ਅਕਾਲ ਸਾਰਿਆਂ ਨੂੰ, ਕਿਵੇਂ ਠੀਕ ਠਾਕ ਹੋ? ਪ੍ਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ। ਸਾਡੀ ਨਾ ਜਿਹੜੇ ਉੱਪਰ ਆ ਬਲਬ ਦਾ ਲਾਈਟ, ਇਹ ਖਰਾਬ ਹੋ ਗਿਆ ਤੇ ਹੁਣ ਆਹ ਚਲਾਈ ਆ। ਅੱਜ ਅਸੀਂ ਗਏ ਸੀ ਗੁਰਦੁਆਰਾ ਸਾਹਿਬ ਤਲਵੰਡੀ ਸਾਹਿਬ ਦਮਦਮਾ, ਤਲਵੰਡੀ ਸਾਬੋ ਦਮਦਮਾ ਆਦਿ ਐਂ ਹੁੰਦੀ ਆ ਦਮਦਮਾ ਸਾਹਿਬ। ਤੇ ਉੱਥੋਂ ਅਸੀਂ ਆਈਆਂ 1:30 ਵਜੇ, ਉੱਥੋਂ ਅਸੀਂ ਆਈਆਂ 1:30 ਵਜੇ, ਜਿੰਮੂ ਆ ਗਏ। ਤੇ ਅਸੀਂ ਇੱਥੋਂ ਗਈਆਂ 9:30, ਬੱਸ ਚੜ੍ਹੀਆਂ 9:35 ਪਤਾ ਨਹੀਂ 40 'ਤੇ, ਤੇ ਅਸੀਂ 1:30 ਵਜੇ ਆ ਗਏ। ਉੱਥੇ ਨਾ ਚੁਪਹਿਰਾ ਸਾਹਿਬ ਚੱਲਦਾ ਬਾਬਾ ਦੀਪ ਸਿੰਘ ਦਾ ਵੀ, ਭੋਰਾ ਸਾਹਿਬ ਤਲਵੰਡੀ ਸਾਬੋ ਦਮਦਮਾ ਸਾਹਿਬ, ਤੇ ਉੱਥੇ ਗਈਆਂ ਸੀ। ਚਲੋ ਆਏਂ ਆ, ਪਤਾ ਕੀ ਹੈ, ਲੋਕ ਕਹਿੰਦੇ ਵੀ ਰੱਬ ਨਾਲ ਤਾਂ ਘਰੇ ਵੀ ਜੁੜਿਆ ਜਾਂਦਾ, ਆਪਾਂ ਸਭ ਕੁਛ ਹੋ ਜਾਂਦਾ, ਪਰ ਜਿਹੜਾ ਉੱਥੇ ਸੰਗਤ ਦਰਸ਼ਨ, ਨਾਲੇ ਤਾਂ ਸੰਗਤ ਦੇ ਵਿੱਚ ਬੈਠ ਕੇ ਆਪਾਂ ਸੰਗਤ ਦੇ ਦਰਸ਼ਨ ਕਰਦੇ ਹਾਂ, ਹੈ ਨਾ। ਨਾਲੇ ਉੱਥੇ ਆਈ ਵੀ ਉੱਥੇ ਆਪਾਂ ਵੀ ਗੁਰਬਾਣੀ ਪੜ੍ਹ ਸਕਦੇ ਹਾਂ, ਜ਼ਿਆਦਾ ਉੱਥੇ ਪਾਠ ਕਰ ਸਕਦੇ ਹਾਂ ਸੰਗਤ ਦੇ ਵਿੱਚ ਬੈਠ ਕੇ, ਉਸ ਧਿਆਨ ਆਸੇ ਪਾਸੇ ਘੱਟ ਜਾਂਦਾ। ਇਸ ਕਰਕੇ ਵੀ ਸੰਗਤ ਦੇ ਵਿੱਚ ਵੀ ਕੋਈ ਕੀ ਪਤਾ ਕਿਹੜਾ ਇਹੋ ਜਿਹਾ ਕੋਈ ਰੱਬੀ ਰੂਹ ਬੈਠੀ ਹੁੰਦੀ, ਜਿਹਦੇ ਦਰਸ਼ਨ ਹੋ ਜਾਣ ਤੇ ਭਲਾ ਹੋ ਜਾਂਦਾ, ਭੌਂ ਬਾਰਾਂ ਹੋ ਜਾਂਦਾ, ਹੈ ਨਾ। ਇਸ ਕਰਕੇ ਸੰਗਤ ਦਰਸ਼ਨ ਵੀ ਬਹੁਤ ਜ਼ਰੂਰੀ ਆ। ਤੇ ਜਿੰਮੂ ਬਾਹਰ ਚਲਾ ਗਿਆ, ਜਿੰਮੂ ਆ ਗਿਆ, ਆ ਗਿਆ, ਬਾਲ ਲੈ ਕੇ ਆ ਗਿਆ। ਜਿੰਮੂ ਕੀ ਲੈ ਕੇ ਆਇਆ? ਇਹ ਬਾਲ ਕੱਕ ਕੇ ਲਿਆਇਆ, ਖੇਡਣ ਵਾਲੀ ਬਾਲ ਨਿੱਕੀ ਜਿਹੀ ਆ ਦੀ ਮੇਰੀ ਬੁੱਗੀ ਦੀ ਬਾਲ, ਹੈ ਨਾ। ਹਾਂ, ਕੱਕ ਲੋ, ਕੱਕ ਲੋ, ਕਿੱਥੋਂ ਲਿਆਇਆ? ਬਾਹਰ ਗਈ ਫਟਾਫਟ ਭੱਜੀ ਆਈ, ਬਾਲ ਚੱਕ ਕੇ ਲਿਆ ਕੇ। ਹਾਂ ਬੈਠ ਜਾ ਓਏ, ਬੈਠ ਜਾ ਓਏ, ਬੈਠ ਜਾ, ਬੈਠ ਜਾ, ਬੈਠ ਕੇ, ਬੈਠ ਕੇ, ਬੈਠ ਕੇ ਖੇਲ। ਜਿੰਮੂ ਤਾਂ ਆਉਂਦੇ ਨੂੰ ਵਿਚਾਰਾ ਬਿਨਾਂ ਏਸੀ ਤੋਂ ਪਿਆ, ਉਹ ਕਿਤੇ ਲਾਈਟ ਚਲੀ ਗਈ ਹੋਣੀ ਆ। ਤੇ ਆ ਕੇ ਮੈਂ ਏਸੀ ਚਲਾਇਆ 1:30 ਵਜੇ, ਉਹ ਤੇ ਭਾਈ ਇੰਨੀ ਨੀਂਦ ਆਈ, ਕਿਉਂਕਿ ਗਰਮੀ ਜ਼ਿਆਦਾ ਸੀ, ਥਕਾਵਟ ਹੋ ਗਈ ਤੇ ਇੰਨੀ ਨੀਂਦ ਆਈ ਕਿਤੇ ਹੀ ਨਹੀਂ ਪਤਾ ਵੀ ਕਿੱਥੇ ਪਈ ਮੈਨੂੰ ਇੰਨੀ ਨੀਂਦ ਆਈ। ਮੈਂ 4 ਵਜੇ ਮਸਾਂ ਉੱਠੀ ਹਾਂ ਧੱਕਮ ਧੱਕੇ ਜਿਹੇ ਨਾਲ। ਹਾਂ ਬੈਠ ਕੇ ਖੇਡ ਲਾ, ਲੈ, ਕਿਵੇਂ ਘੋਲ ਘਲੀਏ ਕਰੀ ਜਾਂਦਾ, ਲੈ ਲੈ ਲੈ, ਭਾਲੂ ਮੁੰਡਾ ਬਹੁਤ ਖਰਾਬ ਹੈ। ਕੀ ਕਰੀ ਜਾਂਦਾ? ਬਾਲ ਕਿਵੇਂ ਮੂੰਹ 'ਚ ਪਾ ਕੇ ਹੋ ਗਈ। ਲੈ ਮੈਂ ਚੱਕ ਕੇ ਦਿੰਦੀ ਹਾਂ। ਲੈ, ਲੈ ਫਿਰ। ਸਾਹ ਨਾ ਲਈ, ਕਦੇ ਕਦੇ ਚਾਮਲ ਜਾਂਦੀ ਹੈ ਜ਼ਿਆਦਾ। ਸਾਹ ਨਾ ਲਈ, ਭੋਲਿਆ ਨਹੀਂ ਮੋਲਿਆ, ਫਸ ਨਾ ਜਾਵੇ ਗੁੱਗੂ। ਤਾਂ ਪੰਜਾਬ 'ਚ ਕਹਿੰਦੇ ਸ਼ੇਰ, ਇੱਧਰ ਭੱਠਲਾਂ ਪਿੰਡ ਹੈ, ਭੱਠਲ, ਤੇ ਮੈਂ ਰਜਿੰਦਰ ਕੌਰ ਕੰਗ ਦਾ ਜਿਹੜੇ ਭੱਠਲ ਉਹਦਾ ਪਿੰਡ, ਤੇ ਇੱਧਰ ਆਹ ਕੀ ਆ, ਆਹ ਸੰਗਰੂਰ ਧੂਰੀ ਏਰੀਏ 'ਚ ਪਤਾ ਨਹੀਂ ਕਿਹੜੇ ਕਿਹੜੇ ਪਿੰਡ ਆ, ਸਾਰੇ ਪਿੰਡਾਂ 'ਚ ਦੱਸ ਰਹੇ, ਦਿਖਾ ਰਹੇ ਸੀ ਵੀ ਭਾਈ ਅਸੀਂ ਦੇਖਿਆ, ਅਸੀਂ ਦੇਖਿਆ, ਅਸੀਂ ਦੇਖਿਆ। ਤੇ ਬਸ ਜੀ ਆ ਗਿਆ ਤੇ ਇਹ ਨਹੀਂ ਪਤਾ ਉਹ ਕਿੱਧਰ ਕਿੱਧਰ ਨੂੰ ਤੁਰਿਆ ਵੇ, ਸਾਰੇ ਪੰਜਾਬ ਨੂੰ ਹੀ ਖਤਰਾ ਹੈ।
ਕਿਉਂਕਿ ਉਹ ਫੜਿਆ ਨਹੀਂ ਨਾ ਜਾਂਦਾ। ਮਾਰਦੇ ਆ ਤੇ ਜੇ ਕੋਈ ਬੰਦਾ ਮਾਰਦਾ ਤਾਂ ਕੇਸ ਪੈਂਦਾ। ਕੋਈ ਗੋਲੀ ਨਹੀਂ ਮਾਰ ਸਕਦੇ ਉਹਨੂੰ, ਨਹੀਂ ਮਾਰ ਸਕਦੇ, ਕੇਸ ਬਣ ਜੂਗਾ, ਹੈ ਨਾ। ਅਤੇ ਬੱਚੇ ਬੰਦੇ ਭਲਾ ਬੰਦਿਆਂ ਬੱਚਿਆਂ ਨੂੰ ਭਲਾ ਮਾਰ ਦੇਵੇ, ਪਸ਼ੂਆਂ ਨੂੰ ਮਾਰ ਦੇਵੇ। ਕਿ ਖਤਰਨਾਕ ਜਾਨਵਰ ਹੈ ਇਹ, ਡਰ ਬਹੁਤ, ਇਹ ਤਾਂ ਨਾਂ ਤੋਂ ਹੀ ਡਰ ਲੱਗਦਾ। ਜਿੰਮੂ ਦੇਖ ਲਓ ਲੈ, ਖੁਸ਼ ਹੋਇਆ ਪਿਆ ਲੈ ਕੇ ਬੋਲ। ਤਾਂ ਹੁਣ ਤਾਂ ਮੌਸਮ ਠੀਕ ਸੀ, ਪਰ ਪਿਛਲੇ ਸੰਡੇ ਉਹਦੇ ਜਮਾਂ ਠੀਕ ਸੀਗਾ, ਉਹਦੇ ਮਾੜਾ ਜ਼ਿਆਦਾ ਠੀਕ ਸੀ, ਅੱਜ ਥੋੜ੍ਹੀ ਜਿਹੀ ਗਰਮੀ ਜ਼ਿਆਦਾ ਸੀ, ਤਾਂ ਹੀ ਤਾਂ ਬੁਰਾ ਹਾਲ ਹੋ ਗਿਆ। ਆ ਕੇ ਮੈਂ ਤਾਂ ਫਟਾਫਟ ਕੱਪੜੇ ਬਦਲ ਕੇ ਇਕੱਲਾ ਕਮੀਜ਼ ਬਦਲਿਆ, ਨਾਲ ਦੀ ਨਾਲ ਮੈਂ ਤਾਂ ਸੌਂ ਗਈ ਆ। ਪਾਣੀ ਪੀਤਾ ਅਤੇ ਆਰਾਮ ਨਾਲ ਸੌਂ ਗਈ ਅਤੇ ਮੈਨੂੰ ਨਹੀਂ ਪਤਾ ਰਿਹਾ ਮੈਂ ਕਿੱਥੇ ਪਈ ਹਾਂ ਕਿੱਥੇ ਨਹੀਂ। ਇੰਨੀ ਨੀਂਦ ਆਈ ਹੈ। ਕੀ ਹੈ? ਸੀਟੀ ਵੱਜ ਗਈ ਓਏ, ਜਿੰਮੂ ਨੇ ਪੈਰ ਮਾਰਿਆ ਉੱਤੇ, ਸੀਟੀ ਵੱਜ ਗਈ। ਓਏ ਕਿੱਥੋਂ ਆਏ, ਕਿੱਥੋਂ ਲਿਆ ਬੋਲ? ਹੁਣ ਵੀ ਨਹੀਂ ਖੇਡ ਲਾ ਬੈਠ ਕੇ। ਵੈਸੇ ਨਾ ਹੁਣ ਏਸੀ ਇੰਨਾ ਕਾਮਯਾਬ ਹੋਇਆ ਪਿਆ ਵੀ ਜਿਵੇਂ 26 'ਤੇ ਵੀ ਕਰ ਦਈਏ ਤਾਂ ਵੀ ਮਿੰਨੀ ਮਿੰਨੀ ਠੰਡ ਜਿਹੀ ਲੱਗਣ ਲੱਗ ਜਾਂਦੀ ਹੈ। ਕਈ ਵਾਰ ਤਾਂ 28 'ਤੇ ਕਰਨਾ ਪੈਂਦਾ ਫਿਰ ਜਾ ਕੇ ਸੈੱਟ ਜਿਹਾ ਹੁੰਦਾ ਵੀ 20, 16, 18। ਅੱਗੇ ਜਿਵੇਂ 16 'ਤੇ ਕਰਕੇ ਪੈਂਦੀ ਸੀ, ਪਰ ਮੈਂ ਕਿ ਐਂ ਸੀ ਕੱਪੜਾ ਮੋਟਾ ਲੈ ਕੇ ਪੈਂਦੀ ਸੀ, ਜਿਵੇਂ ਕੰਬਲ ਵਗੈਰਾ। ਅਤੇ ਹੁਣ ਮੈਂ 26 'ਤੇ ਠੰਡ ਲੱਗਣ ਲੱਗ ਜਾਂਦੀ ਆ। ਮੈਂ ਚਾਦਰ ਲੈਂਦੀ ਹਾਂ ਪਤਲੀ ਜਿਹੀ, 26 'ਤੇ ਕਰਕੇ ਪਤਲੀ ਚਾਦਰ ਲੈ ਲਈਦੀ ਆ।